ਸਾਡੇ ਹਲਕੇ ਦੇ ਮਿਨਿਸਟਰ ਨੇ ਇੱਕ ਬਹੁਤ ਵੱਡਾ ਡਰਾਮਾ ਰਚਿਆ। ਜਿੱਦਣ ਸਾਡੇ ਗੁਰਦੁਆਰਾ ਭੱਟ ਸਾਹਿਬ ਦੇ ਵਿੱਚ ਬਾਬਾ ਬਿਧੀ ਚੰਦ ਜੀ ਦੇ ਬਲਦੇ ਭੱਟ ਦੇ ਵਿੱਚ ਸਾਲਾਨਾ ਜੋੜ ਮੇਲਾ ਮਨਾਇਆ ਜਾਣਾ ਸੀ, ਉਹ ਤੋਂ ਦੋ ਤਿੰਨ ਦਿਨ ਪਹਿਲਾਂ ਇੱਕ ਟਿੱਪਰ ਰੋੜੇ ਤੇ ਰੇਤ ਦਾ ਭਰ ਕੇ ਤੇ ਆਪਦੀ ਟੀਮ, ਜਿਹੜੀ ਉਹਨਾਂ ਦੇ ਵਰਕਰਾਂ ਦੀ ਟੀਮ ਆ, ਉਹਨੂੰ ਘਲਾ ਕੇ ਨਾਲ ਪੱਤਰਕਾਰ ਨਾਲ ਲਾਈਵ ਹੋ ਕੇ ਬੜਾ ਵੱਡਾ ਡਰਾਮਾ ਕੀਤਾ ਗਿਆ ਕਿ ਜਿਵੇਂ ਅੱਜ ਹੀ ਇਹ ਸੜਕ ਬਣ ਜਾਣੀ ਆ ਤੇ ਮੇਲੇ ਦੇ ਵਿੱਚ ਜਿਹੜੀ ਸੰਗਤ ਆਊਗੀ ਉਹ ਵਧੀਆ ਤਰ੍ਹਾਂ ਗੁਰੂ ਘਰ ਪਹੁੰਚੂਗੀ। ਪਰ ਉਹ ਡਰਾਮਾ ਇਹੋ ਜਿਹਾ ਫਲੌਪ ਡਰਾਮਾ ਜਿਹੜਾ ਆਂਦੇ ਨਾ ਆਪਾਂ ਹੋਇਆ ਕਿ ਬੱਜਰੀ ਰੋੜੇ ਤੇ ਰੇਤਾ ਸੁੱਟਤੀ, ਮੇਲਾ ਲੰਘ ਗਿਆ। ਮੇਲੇ ਲੰਘੇ ਨੂੰ ਅੱਜ ਮਹੀਨਾ ਹੀ ਹੋ ਚੱਲਿਆ, ਪਰ ਉਹਦੀ ਕੋਈ ਸਾਰ ਲੈਣ ਨਾ ਉੱਤੇ ਕੋਈ ਲੁੱਕ ਪਾਈ, ਨਾ ਉੱਤੇ ਕੋਈ ਬਜਰੀ ਪਾਈ, ਨਾ ਉਹਨੂੰ ਬਾਅਦ ਚ ਵੇਖਿਆ ਹੀ। ਉਹ ਜਿਹੜੀ ਰੇਤਾ ਤੇ ਰੋੜੇ ਪਾਏ ਆ, ਉਹ ਅੱਜ ਲੋਕਾਂ ਦੀ ਜਾਨ ਦਾ ਖੌਫ ਬਣੇ ਹੋਇਆ। ਉਹਦੇ ਉੱਤੋਂ ਜਦੋਂ ਤੇਜ਼ ਕੋਈ ਬੱਸ ਲੰਘਦੀ ਆ ਜਾਂ ਤੇਜ਼ ਕੋਈ ਗੱਡੀ ਲੰਘਦੀ ਆ, ਉਹਦੇ ਟਾਇਰਾਂ ਥੱਲਿਓਂ ਜਿਹੜੇ ਰੋੜੇ ਬੁੜਕ ਕੇ ਵੱਜਦੇ, ਉਹ ਦੁਕਾਨਾਂ ਵਾਲਿਆਂ ਦੇ ਵੱਜਣ ਦੇ, ਉਹਨਾਂ ਦੇ ਸ਼ੀਸ਼ੇ ਟੁੱਟਣ ਦੇ ਆ, ਕਈਆਂ ਦੇ ਵਾਲ-ਵਾਲ ਬਚਣ ਦੇ ਸਿਰ 'ਚ ਵੱਜਣ। ਅੱਜ ਇੱਕ ਬਹੁਤ ਵੱਡੀ ਗੱਲ ਹੋਈ ਕਿ ਆਪਦੀ ਫੈਮਿਲੀ ਦੇ ਨਾਲ ਕੋਈ ਮੋਟਰਸਾਈਕਲ ਤੇ ਗਰੀਬ ਬੰਦਾ ਆਉਣ ਦਿਆ ਸੀ, ਜਿੱਤਿਆ ਉਹ ਸਲਿੱਪ ਕੀਤਾ ਤੇ ਉਹ ਸਾਰੇ ਜਾਣੇ ਮੋਟਰਸਾਈਕਲ ਤੋਂ ਡਿੱਗੇ। ਚਲੋ ਮਹਾਰਾਜ ਨੇ ਬਚਾਅ ਕਰਤਾ ਕਿ ਸੱਟ ਪੇਟ ਤੋਂ ਬਚ ਗਈ। ਇਹ ਜਿਹੜੀਆਂ ਚੀਜ਼ਾਂ ਵਾ, ਇਸ ਮੰਤਰੀ ਬਣਨ ਤੋਂ ਪਹਿਲਾਂ ਲਾਲਜੀਤ ਭੁੱਲਰ ਨੇ ਇੱਥੇ ਇੱਕ ਬੜਾ ਵੱਡਾ ਪਹਿਲਾਂ ਵੀ ਡਰਾਮਾ ਕੀਤਾ ਸੀ। ਮੀਂਹ ਪਿਆ ਸੀ ਤੇ ਸੜਕ ਦੇ ਵਿੱਚ ਪਾਣੀ ਖਲੋਤਾ ਸੀ ਤੇ ਪਜਾਮੇ ਦੇ ਪਹੁੰਚੇ ਟਾਂਕੇ ਲੈ ਹੋਏ ਸੀ ਕਿ ਪੱਟੀ ਹਲਕੇ ਵਾਲਿਓ ਮੈਨੂੰ ਵੋਟਾਂ ਪਾ ਦਿਓ, ਪੱਟੀ ਸ਼ਹਿਰ ਵਾਲਿਓ ਮੈਨੂੰ ਵੋਟਾਂ ਪਾ ਦਿਓ, ਮੈਂ ਇੱਕ ਵਾਰੀ ਪੱਟੀ ਦੀ ਨੁਹਾਰ ਬਦਲ ਦੂੰਗਾ। ਪੱਟੀ ਦੀ ਨੁਹਾਰ ਤੇ ਕੀ ਬਦਲਣੀ ਸੀ? ਪੱਟੀ ਵਾਲੇ ਭੋਲੇ ਭਾਲੇ ਲੋਕਾਂ ਨੇ ਵੋਟਾਂ ਤੇ ਪਾ ਕੇ ਮੰਤਰੀ ਜਿਤਾਤਾ। ਵੋਟ ਵੀ ਪੱਟੀ ਸ਼ਹਿਰ ਚੋਂ ਇੰਨੀ ਵਧੀ, ਪੰਜ ਹਜ਼ਾਰ ਪੰਜ ਸੌ ਵੋਟ ਵਧੀ, ਜਿਹਦੇ ਨਾਲ ਪੱਟੀ ਹਲਕਾ ਜਿੱਤਿਆ ਗਿਆ। ਝਾੜੂ ਦੀ ਸਰਕਾਰ ਬਣੀ। ਝਾੜੂ ਦੀ ਸਰਕਾਰ ਬਣੀ ਨੂੰ ਅੱਜ ਢਾਈ ਸਾਲ ਹੋ ਗਏ। ਢਾਈ ਸਾਲ, ਢਾਈਆਂ ਸਾਲਾਂ ਦੇ ਵਿੱਚ ਕੋਈ ਵਿਕਾਸ ਨਹੀਂ ਕੀਤਾ। ਇੱਕ ਸਿਰਫ ਵਿਕਾਸ ਕੀਤਾ ਜਿਹੜਾ ਸਹੁੰ ਖਾ ਕੇ ਕਹਿ ਸਕਦਾ ਕਿ ਮੰਤਰੀ ਮੈਂ ਵਿਕਾਸ ਕੀਤਾ, ਪਰ ਉਹ ਵਿਕਾਸ ਪਤਾ ਕਿਹੜਾ ਕੀਤਾ ਮਿੱਤਰੋ? ਉਹ ਵਿਕਾਸ ਕੀਤਾ ਸਰਹਾਲੀ ਸਰਹਾਲੀ ਰੋਡ ਤੋਂ ਨਾਨਕਪੁਰੀ ਗੁਰਦੁਆਰੇ ਦੇ ਲਾਗੋਂ ਆਪਦੇ ਘਰ ਤਿੱਕਰ ਇੱਕ ਗਲੀ ਜ਼ਰੂਰ ਬਣਾਈ ਆ ਲੋਕ ਟਾਇਲ ਦੀ, ਠੀਕ ਆ, ਤੇ ਸੜਕ ਜ਼ਰੂਰ ਬਣਾ ਲਈ ਆ। ਉਸ ਤੋਂ ਵੱਧ ਜੇ ਕੋਈ ਕੰਮ ਕੀਤਾ ਹੋਵੇ ਪੱਟੀ ਹਲਕੇ 'ਚ ਤੇ ਕੋਈ ਭਰਾਓ ਮੈਨੂੰ ਦੱਸ ਦਿਓ, ਕਿਤੇ ਮੈਂ ਝੂਠ ਨਾ ਬੋਲਦਾ ਹਾਂ। ਇਹ ਜਿਹੜੀ ਅੱਜ ਗੱਲ ਆ, ਜਿਹੜੀ ਇਹ ਸੜਕ ਆ, ਸੜਕ ਪਤਾ ਕਦੋਂ ਬਣੀ ਆ? ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ।
ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਹੋਏ, ਜਿੰਨੇ ਵੀ ਵਿਕਾਸ ਹੋਏ ਆ, ਸ਼੍ਰੋਮਣੀ ਅਕਾਲੀ ਦਲ ਨੇ ਕਰਾਏ ਆ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪੈਸਾ ਪਿਆ ਸੀ, ਜਿਹੜਾ ਉਦੋਂ ਥੋੜਾ ਰਹਿ ਗਿਆ ਸੀ ਕੁਛ, ਉਹ ਕਾਂਗਰਸ ਨੇ ਲਾ ਕੇ ਥੋੜਾ ਡਰਾਮਾ ਕੀਤਾ ਕਿ ਅਸੀਂ ਸਾਰਾ ਕੰਮ ਕਰਾਇਆ ਜੀ, ਪਰ ਉਹ ਕੰਮ ਕੋਈ ਨਹੀਂ ਉਹਨਾਂ ਵੀ ਕਰਾਇਆ, ਉਹ ਵੀ ਕੋਈ ਸਿਰੇ ਕੰਮ ਨਹੀਂ ਲੱਗਾ। ਜਿਹੜੀ ਸਾਡੇ ਸਟੇਸ਼ਨ ਤੋਂ ਲੈ ਕੇ ਬੱਸ ਸਟੈਂਡ ਤੱਕ ਸੜਕ ਆ, ਉਹ ਅਧੂਰੀ ਪਈ ਆ। ਆਪਣੇ ਥਾਣੇ ਦੇ ਲਾਗੇ ਰਾਹਗੀਰਾਂ ਨੂੰ ਆਮ ਹੀ ਪਤਾ ਵਾ ਵੀ ਉੱਥੇ ਇੱਕ ਇਸ ਸਰਕਾਰ ਤੋਂ ਫੁੱਟ ਇੱਕ ਉੱਥੇ ਕੰਕਰੀਟ ਨਹੀਂ ਪਾਈ ਗਈ ਵੀ ਉਹਨੂੰ ਥੜੀ ਜਿਹੀਆਂ ਥੜੀ ਨੂੰ ਥੋੜਾ ਜਿਹਾ ਟੇਪਰ ਕਰ ਦਈਏ ਕਿ ਮੋਟਰਸਾਈਕਲ ਵਾਲਾ, ਸਕੂਟਰ ਵਾਲਾ ਨਾ ਡਿੱਗੇ, ਉੱਥੇ ਰੋਜ਼ ਕੋਈ ਨਾ ਕੋਈ ਡਿੱਗਦਾ। ਇੰਨਾ ਕਿੰਨਾ ਵਿਕਾਸ ਕੀਤਾ ਵਾ। ਮੈਂ ਇੱਕ ਅਪੀਲ ਕਰੂੰਗਾ ਹੱਥ ਜੋੜ ਕੇ, ਸੀਐਮ ਸਾਹਿਬ, ਤੁਸੀਂ ਜਦੋਂ ਵੋਟਾਂ ਲੈਣੀਆਂ ਸੀ ਤੇ ਪੱਟੀ ਦੇ ਵਿੱਚ ਦੋ ਤਿੰਨ ਵਾਰੀ ਆਏ ਹੋ, ਵੋਟਾਂ ਤੁਹਾਨੂੰ ਪੈ ਗਈਆਂ, ਸਰਕਾਰ ਤੁਹਾਡੀ ਬਣ ਗਈ ਝੂਠ ਤੇ, ਝੂਠ ਹੀ ਕਹੂੰਗਾ, ਸੱਚ ਨਹੀਂ ਕਹੂੰਗਾ, ਕਿਉਂਕਿ ਤੁਸੀਂ ਇੱਥੇ ਏਡੇ ਏਡੇ ਵੱਡੇ ਡਰਾਮੇ ਕੀਤੇ ਕਿ ਜਿਹੜੇ ਨਸ਼ੇ ਦੇ ਨਾਲ ਨੌਜਵਾਨ ਮਰੇ ਉਹਨਾਂ ਦੀਆਂ ਮਾਵਾਂ ਨੂੰ ਗਲ ਲਾ ਕੇ ਕੇਜਰੀਵਾਲ ਵੀ ਆ ਕੇ ਕਹਿਣ ਦਿਆ ਕਿ ਮੈਂ ਨਸ਼ਾ ਖਤਮ ਕਰ ਦੂੰ, ਮੈਂ ਇੱਥੋਂ ਵੇਖੋ ਇਹ ਇਲਾਕੇ ਹਲਕੇ ਦੀ ਨੁਹਾਰ ਬਦਲ ਦੂੰ, ਤੁਸੀਂ ਸਾਨੂੰ ਵੋਟਾਂ ਪਾਓ। ਇਹ ਬਾਰਡਰ ਤੇ ਹੋਣ ਕਰਕੇ ਪੱਟੀ ਹਲਕਾ ਪਹਿਲਾਂ ਬੜਾ ਪਿਛੜਿਆ, ਨਾ ਤਾਂ ਇਹਦੇ 'ਚ ਕੋਈ ਐਜੂਕੇਸ਼ਨ ਆ, ਨਾ ਇੱਥੇ ਕੋਈ ਹਸਪੀਟਲ ਦੇ ਵਿੱਚ ਕੋਈ ਚੰਗਾ ਡਾਕਟਰ ਆ, ਨਾ ਕੋਈ ਸਿਹਤ ਸਹੂਲਤਾਂ, ਬਸ ਇੱਕ ਡਰਾਮੇ ਹੀ ਡਰਾਮੇ ਆ। ਪਰ ਆਹ ਜਿਹੜਾ ਨਵਾਂ ਡਰਾਮਾ ਕੀਤਾ ਵਾ, ਜਿਹਨੂੰ ਲਾਈਵ ਹੋ ਕੇ ਤਸਵੀਰ ਫੋਟੋਆਂ ਖਿੱਚ ਖਿੱਚ ਕੇ ਪੱਤਰਕਾਰ ਸੱਦ ਕੇ, ਮੇਰੇ ਭਰਾ, ਅੱਜ ਪਤਾ ਨਹੀਂ ਕਿਉਂ ਨਹੀਂ ਇੱਥੋਂ ਦਾ ਕੋਈ ਬੰਦਾ ਬੋਲਣ ਦਿਆ, ਕਿ ਜਾਂ ਤਾਂ ਡਰ ਹੀ ਇੰਨੇ ਗਏ ਆ ਕਿ ਜਿਵੇਂ ਕੋਈ ਤਲਵਾਰ ਬੀੜੀ ਹੁੰਦੀ ਆ ਵੀ ਧੌਣ ਲਾਹ ਕੇ ਥੱਲੇ ਸੁੱਟ ਦੇਣੀ ਆ ਜੇ ਕਿਤੇ ਬੋਲ ਪਏ। ਓਏ ਆਪਣੀ ਆਵਾਜ਼ ਤੇ ਉਠਾਓ, ਆਪਾਂ ਦੱਸੀਏ ਤਾਂ ਸਹੀ ਵੀ ਇਹ ਕੀ ਕਰਨ ਦਾ ਆ, ਕੀ ਡਰਾਮੇ ਕੀਤੇ ਆ। ਆਹ ਜਿਹੜਾ ਡਰਾਮਾ ਕੀਤਾ ਵਾ, ਇੱਕ ਐਡੀ ਵੱਡੀ ਹਸਤੀ ਮਹਾਂਪੁਰਖ ਦਾ ਬਾਬਾ ਜੀ ਦਾ ਮੇਲਾ ਹੋਵੇ ਤੇ ਉਹ ਮੇਲੇ ਦੇ ਵਿੱਚ ਇੱਕ ਐਡਾ ਵੱਡਾ ਡਰਾਮਾ ਕਰ ਦੇਣ ਕਿ ਅਸੀਂ ਸੜਕ ਬਣਾਉਣ ਲੱਗੇ ਆ, ਤੇ ਉਹ ਸੜਕ ਜਿਹੜਾ ਬਣੇ ਉਹ ਇੱਕ ਲੋਕਾਂ ਦੀ ਜਾਨ ਦਾ ਖੌਅ ਬਣਿਆ ਜੇ। ਦੁਕਾਨਦਾਰ ਵਿਚਾਰੇ ਬੋਲਦੇ ਨਹੀਂਗੇ, ਉਹਨਾਂ ਦਾ ਰੋਜ਼ ਕਿਸੇ ਨਾ ਕਿਸੇ ਦਾ ਸਿਰ ਪਾਟਾ ਹੁੰਦਾ ਜੇ, ਕਿਸੇ ਦਾ ਕਿਸੇ ਦਾ ਸ਼ੀਸ਼ਾ ਟੁੱਟਾ ਹੁੰਦਾ ਜੇ, ਤੇ ਰਹਿੰਦੀ ਖੂੰਹਦੀ ਜਿਹੜੀ ਖੇਹ ਆ ਉਹ ਸਾਰੀ ਉਹਨਾਂ ਦੇ ਸਿਰ 'ਚ ਪੈਣ ਦੀ ਰੇਤਾ ਉੱਡ ਉੱਡ ਕੇ। ਇਹ ਕਰਕੇ ਮੈਂ ਪੱਟੀ ਹਲਕੇ ਦੀ ਆਵਾਜ਼ ਉਠਾਊਂਗਾ। ਮੈਂ ਇਸ ਗੱਲ ਨੂੰ ਜ਼ਰੂਰ ਕਹਿਣਾ ਕਹੂੰਗਾ, ਮੇਰਾ ਜ਼ਮੀਰ ਆਵਾਜ਼ ਨਹੀਂ ਦਿੰਦਾ ਕਿ ਝੂਠ ਬੋਲੀਏ, ਸੱਚ ਨੂੰ ਸਾਹਮਣੇ ਲਿਆਉਂਗਾ। ਸੱਚ ਇਸ ਵੇਲੇ ਇਹ ਆ ਕਿ ਕੋਈ ਪੱਟੀ ਦੇ ਵਿੱਚ ਇੱਕ ਰੁਪਈਏ ਦਾ ਕਿਤੇ ਡਿਵੈਲਪਮੈਂਟ ਦਾ ਕੰਮ ਚੱਲਦਾ ਹੋਵੇ ਤੇ ਮੈਨੂੰ ਦਿਖਾ ਦਿਓ।